ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ। ਸੱਚੇ ਪਾਤਸ਼ਾਹ ਜੀਓ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਨੂੰ ਸੱਚੇ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌਜਵਾਨਾਂ ਨੇ, ਪੰਜਾਬੀਆਂ ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇਬੰਦੀਆਂ ਨੇ, ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਮਦਦ ਕੀਤੀ, ਸਾਰਿਆਂ ਨੂੰ ਚੜ੍ਹਦੀ ਦੇ ਵਿੱਚ ਰੱਖਿਆ। ਆਪ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਇਹ ਧਰਤੀ ਵਸਦੀ ਰਵੇ, ਹੱਸਦੀ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਸਥਿਤੀ ਤੋਂ, ਹੜ੍ਹਾਂ ਦੀ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ। ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ। ਸੱਚੇ ਪਾਤਸ਼ਾਹ ਜੀਓ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਨੂੰ ਸੱਚੇ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌਜਵਾਨਾਂ ਨੇ, ਪੰਜਾਬੀਆਂ ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇਬੰਦੀਆਂ ਨੇ, ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਮਦਦ ਕੀਤੀ, ਸਾਰਿਆਂ ਨੂੰ ਚੜ੍ਹਦੀ ਦੇ ਵਿੱਚ ਰੱਖਿਆ। ਆਪ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਇਹ ਧਰਤੀ ਵਸਦੀ ਰਵੇ, ਹੱਸਦੀ ਰਵੇ, ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਸਥਿਤੀ ਤੋਂ, ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ। ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌਜਵਾਨਾਂ ਨੇ, ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇਬੰਦੀਆਂ ਨੇ, ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਮਦਦ ਕੀਤੀ, ਸਾਰਿਆਂ ਨੂੰ ਚੜ੍ਹਦੀ
ਨੇ ਪੰਜਾਬ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਸਥਿਤੀ ਤੋਂ, ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌਜਵਾਨਾਂ ਨੇ, ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇਬੰਦੀਆਂ ਨੇ, ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਮਦਦ ਕੀਤੀ, ਸਾਰਿਆਂ ਨੂੰ ਚੜ੍ਹਦੀ
ਨੇ ਪੰਜਾਬ ਦੇ ਵਿੱਚ।
ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ, ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ, ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋ ਕੀਤੀ, ਸਾਰਿਆਂ ਨੂੰ ਚੜ੍ਹਦੀ
ਦੀਆਂ ਮਦਦ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਕੀਤੀ, ਸਾਰਿਆਂ ਨੂੰ ਚੜ੍ਹਦੀ
ਮਦਦ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਕੀਤੀ, ਸਾਰਿਆਂ ਨੂੰ ਚੜ੍ਹਦੀ
ਦੀਆਂ ਮਦਦ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ। ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਕੀਤੀ, ਸਾਰਿਆਂ ਨੂੰ ਚੜ੍ਹਦੀ
ਦੀਆਂ ਮਦਦ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ ਜਗਤ ਜਲੰਦਾ ਰੱਖ ਲੈ, ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਕੀਤੀ, ਸਾਰਿਆਂ ਨੂੰ ਚੜ੍ਹਦੀ
ਦੀਆਂ ਮਦਦ ਦੇ ਵਿੱਚ ਆਪ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ।
ਪੂਰਨ ਹੋਏ ਚਿੱਤ ਕੀ ਇੱਛਾ।
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ ਭਾਣੇ।
ਤੇਰੇ
ਸਮੂਹ ਸੰਗਤਾਂ ਵੱਲੋਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਜੀਓ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਸਤਿਗੁਰੂ ਜੀਓ, ਇਸ ਵੇਲੇ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਅਸੀਂ ਸੱਚੇ ਪਾਤਸ਼ਾਹ ਜੀਓ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ, ਛੇਤੀ ਤੋਂ ਛੇਤੀ ਇਸ ਆਫਤ ਤੋਂ ਪੰਜਾਬ ਪਾਤਸ਼ਾਹ ਜੀਓ ਰਾਹਤ ਮਿਲੇ ਅਤੇ ਸਾਡੇ ਲੋਕਾਂ ਨੂੰ ਸੱਚੇ ਪਾਤਸ਼ਾਹ ਜੀਓ ਜੋ ਹੜ੍ਹਾਂ ਦੇ ਵਿੱਚ ਘਿਰੇ ਨੇ, ਉਹਨਾਂ ਦੇ ਵੱਡੇ ਨੁਕਸਾਨ ਹੋਏ ਨੇ, ਸਤਿਗੁਰੂ ਜੀਓ ਉਹਨਾਂ ਨੂੰ ਧਰਵਾਸ ਬਖਸ਼ੋ। ਜਿਨ੍ਹਾਂ ਜਿਨ੍ਹਾਂ ਵੀ ਗੁਰਮੁਖਾਂ ਨੇ, ਸਾਡੇ ਨੌ
ਨੇ ਪੰਜਾਬੀ
ਨੇ, ਪੰਥ ਨੇ, ਮਨੁੱਖਤਾ ਨੂੰ ਪਿਆਰ ਕਰਨ ਵਾਲਿਆਂ ਨੇ, ਜਥੇ ਸੱਚੇ ਪਾਤਸ਼ਾਹ ਜੀਓ ਇਸ ਵੇਲੇ ਔਖੀ ਘੜੀ ਦੇ ਵਿੱਚ ਸੇਵਾ ਕੀਤੀ, ਸਮੂਹ ਲੋਕਾਂ ਤੱਕ ਰਸਦ ਪਾਣੀ ਪਹੁੰਚਾਈ ਅਤੇ ਹੋਰ ਕੀਤੀ, ਸਾਰਿਆਂ ਨੂੰ ਚੜ੍ਹਦੀ
ਦੀਆਂ ਮਦਦ ਦੇ ਵਿੱਚ ਰੱਖਾਬ ਸੱਚੇ
ਪਾਤਸ਼ਾਹ ਆਪ ਜੀ ਦੀ ਇਹ ਧਰਤੀ
ਜੀ ਵਸਦੀ ਰਵੇ, ਹੱਸਦੀ ਰਵੇ,
ਚੜ੍ਹਦੀ ਕਲਾ ਦੇ ਵਿੱਚ ਰਵੇ। ਇਸ ਪੰਜਾਬ ਦੇ ਅੰਦਰ ਆਪਸੀ ਪ੍ਰੇਮ, ਪਿਆਰ, ਇਤਫਾਕ, ਮੁਹੱਬਤ ਇਸੇ ਤਰ੍ਹਾਂ ਬਣਿਆ ਰਵੇ। ਸੱਚੇ ਪਾਤਸ਼ਾਹ ਜੀਓ ਆਪ ਜੀ ਕਿਰਪਾ ਕਰੋ, ਮਿਹਰ ਕਰੋ। ਇਹ ਵਰਗੀ ਭਿਆਨਕ ਆਫਤ ਤੋਂ ਆਪ ਜੀ ਸੱਚੇ ਪਾਤਸ਼ਾਹ ਜੀਓ ਜਲਦੀ ਤੋਂ ਜਲਦੀ ਨਿਜਾਤ ਦਿਵਾਓ।
ਹੜ੍ਹਾਂ ਸਥਿਤੀ ਤੋਂ ਹੜ੍ਹਾਂ ਦੀ
ਅੰਗ ਸੰਗ ਸਹਾਈ ਹੋ। ਸਾਰੇ ਮਾਲ ਡੰਗਰ, ਜੀਵ ਜੰਤੂਆਂ, ਮਨੁੱਖਾਂ ਸਾਰਿਆਂ ਦੀ ਹਮਰੀ ਕਰੋ ਹੱਥ ਦਾ ਰੱਛਾ,
ਪੂਰਨ ਹੋਏ ਚਿੱਤ ਕੀ ਇੱਛਾ,
ਸਾਰਿਆਂ ਦੀ ਰੱਖਿਆ ਕਰਨ ਵਾਲੇ ਸੱਚੇ ਪਾਤਸ਼ਾਹ ਜੀ ਆਪ ਹੋ। ਸਾਰੇ ਪੰਜਾਬ ਉੱਤੇ ਮਿਹਰ ਭਰਿਆ ਹੱਥ ਰੱਖੋ ਜੀ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ।